ਅਮਰੀਕਾ ਦੇ ਵਿੱਚ ਰਾਸ਼ਟਰਪਤੀ ਟਰੰਪ ਦੇ ਖਿਲਾਫ ਸਭ ਤੋਂ ਲਾਊਡ, ਉੱਚੀ ਕੋਈ ਬੋਲ ਰਿਹਾ ਜਾਂ ਉਹਨਾਂ ਦੀਆਂ ਗੱਲਾਂ ਦਾ ਜਵਾਬ ਦੇ ਰਿਹਾ, ਉਹ ਗੈਵਿਨ ਨਿਊਸਮ। ਜਿਹੜੇ ਫੌਜੀ ਸੀਗੇ, ਉਹ ਲਾਸ ਐਂਜਲਸ ਦੇ ਵਿੱਚ ਭੇਜ ਦਿੱਤੇ ਇਮੀਗ੍ਰੇਸ਼ਨ ਪ੍ਰੋਟੈਸਟ ਦੇ ਦੌਰਾਨ। ਰਾਸ਼ਟਰਪਤੀ ਟਰੰਪ ਜਿਸ ਬੰਦੇ ਨੂੰ ਰੈਕੋਗਨਾਈਜ਼ ਕਰ ਰਹੇ ਆ ਜਾਂ ਜਿਹਦਾ ਤਵਾ ਲਾ ਰਹੇ ਆ, ਜਿਹਦਾ ਨਾਂ ਲੈ ਕੇ ਉਹਦਾ ਮਜ਼ਾਕ ਉਡਾ ਰਹੇ ਆ, ਉਹ ਗੈਵਿਨ ਨਿਊਸਮ ਆ। ਦੂਜੇ ਪਾਸੇ ਜਿਸ ਬੰਦੇ ਦੀ ਕੋਈ ਉਡੀਕ ਕਰਦੇ ਆ ਤਾਂ ਉਹ ਗੈਵਿਨ ਨਿਊਸਮ ਦੀ। ਗਵਰਨਰ ਗੈਵਿਨ ਨਿਊਸਮ ਕੈਲੀਫੋਰਨੀਆ ਦੇ ਗਵਰਨਰ ਨੇ, ਆਪਾਂ ਸਾਰੇ ਜਾਣਦੇ ਹਾਂ, ਡੈਮੋਕਰੈਟਸ ਨੇ, ਵੱਡੇ ਲੀਡਰ ਨੇ। ਵਿੱਚ ਵਿਚਾਲੇ ਜ਼ਿਕਰ ਇਹ ਵੀ ਚੱਲਦਾ ਕਿ ਹੋ ਸਕਦਾ ਅਗਲੀ ਰਾਸ਼ਟਰਪਤੀ ਦੀ ਚੋਣ ਦੇ ਵਿੱਚ ਇਹ ਡੈਮੋਕਰੈਟ ਉਮੀਦਵਾਰ ਹੋਣ ਅਮਰੀਕਾ ਦੇ ਵਿੱਚ, ਜਿਵੇਂ ਇਸ ਵਾਰੀ ਕਮਲਾ ਹੈਰਿਸ ਸੀਗੀ। ਅਜੇ ਇਹਦੇ ਬਾਰੇ ਕੋਈ ਪਤਾ ਨਹੀਂ, ਨਾ ਕੋਈ ਅਨਾਉਂਸਮੈਂਟ ਆ, ਨਾ ਕੋਈ ਗੱਲਬਾਤ ਆ। ਪਰ ਗੈਵਿਨ ਨਿਊਸਮ ਕਿਉਂਕਿ ਵੱਡੇ ਲੀਡਰ ਨੇ, ਦੋ ਟਰਮ ਇਹ ਇਸ ਵੇਲੇ ਰਹੇ ਆ ਇੱਥੇ ਗਵਰਨਰ ਕੈਲੀਫੋਰਨੀਆ ਦੇ, ਵੱਡੀ ਸਟੇਟ ਦੇ, ਇਹ ਸਭ ਤੋਂ ਵੱਧ ਲਾਊਡ ਬੋਲ ਰਹੇ ਆ ਇਸ ਵੇਲੇ ਟਰੰਪ ਦੇ ਖਿਲਾਫ। ਕਮਲਾ ਹੈਰਿਸ ਤੁਹਾਨੂੰ ਪਤਾ ਕਿ ਲੀਡਰ ਨੇ, ਉਹਨਾਂ ਨੇ ਰਾਸ਼ਟਰਪਤੀ ਦੀ ਚੋਣ ਲੜੀ ਸੀ, ਪਰ ਬਹੁਤ ਜ਼ਿਆਦਾ ਉਹ ਲਾਈਮਲਾਈਟ ਦੇ ਵਿੱਚ ਇਸ ਵੇਲੇ ਨਹੀਂ ਹੈ। ਜੇ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਟਰੰਪ ਦੇ ਖਿਲਾਫ ਸਭ ਤੋਂ ਲਾਊਡ, ਉੱਚੀ ਕੋਈ ਬੋਲ ਰਿਹਾ ਜਾਂ ਉਹਨਾਂ ਦੀਆਂ ਗੱਲਾਂ ਦਾ ਜਵਾਬ ਦੇ ਰਿਹਾ, ਉਹ ਗੈਵਿਨ ਨਿਊਸਮ ਆ। ਤੇ ਲੱਗਦਾ ਇਹ ਆ ਕਿ ਉਹ ਅਨਅਫੀਸ਼ੀਅਲ ਲੀਡਰ ਆਫ ਆਪੋਜੀਸ਼ਨ ਆ, ਮਤਲਬ ਗੈਰ ਅਧਿਕਾਰਤ ਤੌਰ ਤੇ ਵਿਰੋਧੀ ਧਿਰ ਦੇ ਆਗੂ ਆ ਇਸ ਵੇਲੇ ਅਮਰੀਕਾ ਦੇ ਵਿੱਚ ਮੰਨੇ ਜਾ ਰਹੇ। ਹਾਲਾਂਕਿ ਹੈ ਤੇ ਉਹ ਕੈਲੀਫੋਰਨੀਆ ਦੇ ਗਵਰਨਰ ਵੀ ਆ ਨਾ ਇੱਕ ਸਟੇਟ ਦੇ, ਉਹ ਤਾਂ ਫੈਡਰਲ ਰਾਜਨੀਤੀ ਦੇ ਵਿੱਚ ਹੈ ਹੀ ਨਹੀਂ ਹੈ। ਪਰ ਕਿਉਂਕਿ ਸਟੇਟ ਦੀ ਸੈਂਟਰ ਦੇ ਨਾਲ ਲੱਗਦੀ ਆ, ਸਟੇਟ ਦੇ ਵਿੱਚ ਡੈਮੋਕਰੈਟ ਆ, ਜਿਹੜੀ ਫੈਡਰਲ ਆ ਉੱਥੇ ਰਿਪਬਲਿਕਨ ਨੇ, ਇਹ ਇੱਕ ਵੱਡੇ ਲੀਡਰ ਵਜੋਂ ਉੱਭਰ ਕੇ ਸਾਹਮਣੇ ਆ ਰਹੇ ਆ। ਵੱਡੇ ਲੀਡਰ ਵਜੋਂ ਕੀ, ਜਿਹੜੇ ਟਰੰਪ ਦੇ ਮੁੱਖ ਵਿਰੋਧੀ ਨੇ ਉਹਨਾਂ ਦੇ ਵਿੱਚ ਸਭ ਤੋਂ ਵੱਡਾ ਨਾਂ ਇਹਨਾਂ ਦਾ ਆ। ਉਹਦਾ ਕਾਰਨ ਕੀ ਆ? ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਲੜਾਈ ਚੱਲਦੀ ਆ, ਗੈਵਿਨ ਨਿਊਸਮ ਨੇ ਟਰੰਪ ਨੂੰ ਫੋਲੋ ਕੀਤਾ ਉਹਦੇ ਸਟਾਈਲ ਦੇ ਵਿੱਚ, ਉਹਦੇ ਵਿਰੋਧ ਦੇ ਵਿੱਚ, ਮਤਲਬ ਆਲ ਕੈਪਸ ਜਿਹੜਾ ਪੋਸਟ ਕਰਨਾ ਤੇ ਮੀਮ ਬਣਾਉਣੇ ਤੇ ਮੌਕ ਕਰਨਾ ਆਨਲਾਈਨ, ਇਹ ਸਾਰੇ ਕੁਛ ਨੂੰ, ਇਹ ਸਾਰੇ ਕੁਛ ਨੇ ਬਹੁਤ ਸਾਰੀ ਅਟੈਂਸ਼ਨ ਇੱਧਰਲੇ ਪਾਸੇ ਗਈ। ਲੋਕਾਂ ਨੇ ਗੈਵਿਨ ਨਿਊਸਮ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੱਤਾ ਵੀ ਹੁਣ ਟਰੰਪ ਨੇ ਕੀ ਕਿਹਾ। ਦੂਜੇ ਪਾਸੇ ਜਿਸ ਬੰਦੇ ਦੀ ਕੋਈ ਉਡੀਕ ਕਰਦੇ ਆ ਤਾਂ ਉਹ ਗੈਵਿਨ ਨਿਊਸਮ ਦੀ ਆ। ਟਰੰਪ ਨੇ ਨਿਊਸਮ ਨੂੰ ਕਈ ਵਾਰੀ ਜ਼ਿਕਰ ਕੀਤਾ ਉਹਦਾ, ਔਰ ਕਿਸੇ ਵੀ ਇੱਥੇ ਇਹ ਵੀ ਗੱਲ ਮਹੱਤਵਪੂਰਨ ਆ ਕਿ ਰਾਸ਼ਟਰਪਤੀ ਟਰੰਪ ਜਿਸ ਬੰਦੇ ਨੂੰ ਰੈਕੋਗਨਾਈਜ਼ ਕਰ ਰਹੇ ਆ ਜਾਂ ਜਿਹਦਾ ਤਵਾ ਲਾ ਰਹੇ ਆ, ਜਿਹਦਾ ਨਾਂ ਲੈ ਕੇ ਉਹਦਾ ਮਜ਼ਾਕ ਉਡਾ ਰਹੇ ਆ, ਉਹ ਗੈਵਿਨ ਨਿਊਸਮ ਆ। ਤਾਂ ਕੁਦਰਤੀ ਤੌਰ ਦੇ ਉੱਤੇ ਡੈਮੋਕਰੈਟਸ ਦੇ ਵਿੱਚ ਫਿਰ ਸਭ ਤੋਂ ਵੱਡਾ ਲੀਡਰ ਇਸ ਵੇਲੇ ਗੈਵਿਨ ਨਿਊਸਮ ਹੀ ਨਜ਼ਰ ਆਉਂਦਾ ਹੈ। ਆਮ ਤੌਰ ਤੇ ਉਹਨਾਂ ਨੇ ਜਿਹੜਾ ਨਿਊਜ਼ ਕਮ ਕਿਹਾ ਇਹਨਾਂ ਨੂੰ, ਇਹਨਾਂ ਦਾ ਜਿਹੜਾ ਨਿਕ ਨੇਮ ਰੱਖ ਕੇ, ਤੇ ਕਈ ਜਿਹੜੀਆਂ ਉਹਨਾਂ ਨੇ ਜਿਹੜੀਆਂ ਉਹ ਵੀਡੀਓ ਆ ਇਹਨਾਂ ਦੀਆਂ ਹਾਸੇ ਮਜ਼ਾਕ ਵਾਲੀਆਂ, ਉਹ ਬਣਾ ਕੇ ਜਾਂ ਜਿਹੜੀਆਂ ਉਹ ਸ਼ੇਅਰ ਕੀਤੀਆਂ ਕਿਸੇ ਤਰੀਕੇ ਦੇ ਨਾਲ, ਮਤਲਬ ਜੋਕ ਕੀਤਾ।
ਹੁਣ ਬਹੁਤ ਸਾਰੇ ਡੈਮੋਕ੍ਰੈਟ ਨਿਊਸਮ ਨੂੰ ਦੇਖ ਰਹੇ ਆ ਕਿ ਜਿਹੜਾ ਡੈਮੋਕ੍ਰੈਟ ਦੀ ਲੀਡਰਸ਼ਿਪ ਗੈਪ ਆ, ਉਹਨੂੰ ਫਿਲ ਕਰਨ ਦੇ ਲਈ ਇਹ ਸਪੌਟਲਾਈਟ ਦੇ ਵਿੱਚ ਨੇ, ਕਿਉਂਕਿ ਸਿਰਫ ਕੁਝ ਡੈਮੋਕ੍ਰੈਟਸ ਨੇ ਜਿਹੜੇ Trump ਦੀ ਉਹਦੇ ਨਾਲ ਬਰਾਬਰ ਦੀ ਗੱਲ ਵੀ ਕਰ ਸਕਣ ਜਾਂ ਉਹਦੀ ਟੋਨ ਨੂੰ ਵੀ ਮੈਚ ਕਰ ਸਕਣ। ਜਿਹੜੀ ਸੁਰ ਦੇ ਵਿੱਚ ਉਹ ਗੱਲ ਕਰਦੇ ਆ, ਜਿਹੜੀ ਉਹਨਾਂ ਦੀ ਗੱਲ ਦੀ ਰਮਜ਼ ਆ, ਉਹਦਾ ਜਵਾਬ ਉਸੇ ਤਰੀਕੇ ਨਾਲ ਜੇ ਡੈਮੋਕ੍ਰੈਟਸ ਦੇ ਵਿੱਚ ਇਸ ਵੇਲੇ ਕੋਈ ਦੇ ਸਕਦਾ ਤੇ ਗਵਰਨਰ ਗੈਵਿਨ ਨਿਊਸਮ ਆ। ਹੁਣ ਇਹ ਇਸ ਕਰਕੇ ਵੀ ਗੱਲ ਮਹੱਤਵਪੂਰਨ ਹੋਈ, ਪਿੱਛੇ ਜੇ ਆਪਾਂ ਜਾਣਦੇ ਆ ਕਿ ਲਾਸ ਐਂਜਲਸ ਦੇ ਵਿੱਚ ਨੈਸ਼ਨਲ ਗਾਰਡ ਲਾਏ ਗਏ। ਜਿਹੜਾ ਟਰਨਿੰਗ ਪੁਆਇੰਟ ਸੀਗਾ ਇਹ ਸਾਰੇ ਕੁਛ ਦੇ ਵਿੱਚ, ਜਿਹੜਾ ਇੱਕ ਉਹ ਬਿੰਦੂ ਬਣਦਾ ਹੈ ਜਿੱਥੋਂ ਸਾਰੀ ਗੱਲ ਘੁੰਮਦੀ ਆ, ਉਹ ਇਹ ਸੀ ਕਿ Trump ਨੇ ਜਿਹੜੇ ਫੌਜੀ ਸੀਗੇ ਉਹ ਲਾਸ ਐਂਜਲਸ ਦੇ ਵਿੱਚ ਭੇਜ ਦਿੱਤੇ ਇਮੀਗ੍ਰੇਸ਼ਨ ਪ੍ਰੋਟੈਸਟ ਦੇ ਦੌਰਾਨ। ਗਵਰਨਰ ਨਿਊਸਮ ਨੇ ਇਹ ਕਿਹਾ ਕਿ ਇਹ ਚੀਜ਼ ਗੈਰ ਸੰਵਿਧਾਨਿਕ ਆ, ਉਹਨੂੰ ਉੱਥੇ ਕੋਰਟ ਦੇ ਵਿੱਚ ਜਾ ਕੇ ਸੂ ਕਰਤਾ, ਕੇਸ ਕਰਤਾ ਤੇ ਮੁੜ ਕੇ ਕੋਰਟ ਦੇ ਵਿੱਚ ਉਹ ਜਿੱਤ ਗਏ। ਹੁਣ ਇਹ ਸਾਰੇ ਕੁਛ ਦੇ ਵਿੱਚ ਜਿਹੜੀ ਇਹ ਸਾਰਾ ਕੁਝ ਬਹੁਤ ਸਾਰਾ ਪਰਸਨਲ ਵੀ ਹੋਇਆ ਇਹਨਾਂ ਦਾ ਆਪਸ ਤੌਰ ਦੇ ਉੱਤੇ, ਜਿਹੜਾ ਨਿੱਜੀ ਵੀ ਬਹੁਤ ਕੁਝ ਹੋਇਆ, ਮਤਲਬ ਇੱਕ ਦੂਜੇ ਦੇ ਉੱਤੇ ਜਦੋਂ ਇਹ ਗੱਲਾਂ ਕਰਦੇ ਆ, ਜਦੋਂ ਉਹ ਕੁਝ ਕਹਿ ਰਹੇ ਆ ਤੇ ਇਹਨਾਂ ਨੇ ਵੀ ਜਿਹੜਾ ਫਾਇਰ ਬੈਕ ਉਹਦੇ ਉੱਤੇ ਕੀਤਾ ਤੇ ਵੋਟਰ ਜਿਹੜੇ ਆ ਉਹ ਕੁਦਰਤੀ ਤੌਰ ਤੇ ਇੱਕ ਪਾਸੇ Trump ਨੂੰ ਦੇਖ ਰਹੇ ਆ ਤੇ ਦੂਜੇ ਪਾਸੇ ਉਹ ਗੈਵਿਨ ਨਿਊਸਮ ਨੂੰ ਦੇਖ ਰਹੇ ਆ। ਸੋ ਸਾਰੇ ਡੈਮੋਕ੍ਰੈਟ ਇਸ ਗੱਲ ਦੇ ਨਾਲ ਸਹਿਮਤ ਨਹੀਂ ਆ। ਕੋਈ ਜਿਹੜੇ ਪਾਰਟੀ ਮੈਂਬਰ ਆ ਉਹ ਕਹਿੰਦੇ ਅਸੀਂ ਮੰਨਦੇ ਆ ਕਿ ਬਹੁਤ ਅਗਰੈਸਿਵ ਆ ਗੈਵਿਨ ਨਿਊਸਮ, ਇਹਦੀ ਬਹੁਤ ਜਿਹੜੀ ਇੱਕ ਹਮਲਾਵਰ ਰੁੱਖ ਆ ਇਹਨਾਂ ਦਾ, ਪਰ ਚਿੰਤਾ ਇਹ ਵੀ ਉਹ ਕਰ ਰਹੇ ਆ ਕਿ ਜਿਹੜੀ ਇਹ ਗੈਵਿਨ ਨਿਊਸਮ ਨੇ, ਇਹ 28 ਦੇ ਵਿੱਚ ਬੈਸਟ ਚੁਆਇਸ ਨਹੀਂ ਹੋ ਸਕਦੀ। ਜਿਹੜੇ ਗਵਰਨਰ ਦੂਜੇ ਨੇ, ਜਿਹੜੇ ਗ੍ਰੈਚਨ ਵਿਟਮਰ ਨੇ, ਜਾਂ ਉਹ ਲਗਾਤਾਰ ਮਤਲਬ ਇਸ ਤਰ੍ਹਾਂ ਦੀਆਂ ਟਾਈਜ਼ ਰੱਖ ਰਹੇ ਆ ਦੂਜੇ ਪਾਸੇ। ਸੋ ਜਿਹੜੇ ਨਿਊਸਮ ਹੈਗੇ ਆ, ਉਹਨਾਂ ਨੇ Trump ਦੇ ਆਨਲਾਈਨ ਸਟਾਈਲ ਨੂੰ ਕਾਪੀ ਕੀਤਾ, ਉਹਨੂੰ ਨਕਲ ਕੀਤਾ, ਮੀਮ ਕੋਇਨ ਸ਼ੁਰੂ ਕੀਤਾ। ਈਵਨ ਜਿਹੜੇ ਕਈ ਜਿਹੜੇ ਕੰਜ਼ਰਵੇਟਿਵ ਮੀਡੀਆ ਫਿਗਰਸ ਨੇ, ਉਹਨਾਂ ਨੂੰ ਵੀ ਉਹਨਾਂ ਨੇ ਮਤਲਬ ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕੀਤੀ ਤਾਂ ਕਿ ਉਹਨਾਂ ਨੂੰ ਮਤਲਬ ਜਿਹੜਾ ਉਹ ਰਾਈਟ ਵਿੰਗ ਸਪੇਸ ਦੇ ਵਿੱਚ ਵੀ ਜਾ ਸਕਣ। ਹੁਣ ਜਿਹੜੀ ਭਵਿੱਖ ਦੀ ਪੋਜੀਸ਼ਨ ਇਹ ਆ ਕਿ ਆ ਸਮਰ ਤੋਂ ਬਾਅਦ ਨਿਊਸਮ ਜਿਹੜੇ ਆ ਸਭ ਤੋਂ ਜ਼ਿਆਦਾ ਡੈਮੋਕ੍ਰੈਟ ਬਣ ਗਏ ਆ, ਵੀ ਜੇ 28 ਦੇ ਵਿੱਚ ਕਿਸੇ ਦੀ ਗੱਲਬਾਤ ਹੋਣੀ ਆ ਤੇ ਉਹ ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਦੀ ਹੋਣੀ ਆ। ਪਰ ਦੂਜੇ ਜਿਹੜੇ ਗਵਰਨਰ ਨੇ, ਜਿਵੇਂ ਆਪਣੇ ਇਲੀਨੋਇਸ ਦੇ ਗਵਰਨਰ ਨੇ ਜੇਬੀ ਪ੍ਰਿਟਸਕਰ ਤੇ ਜਾਂ ਜਿਹੜੇ ਵੈਸਟਮੋਰ ਨੇ ਮੈਰੀਲੈਂਡ ਦੇ, ਉਹ ਵੀ ਇਸ ਵੇਲੇ ਮਤਲਬ ਅਗਲੇ ਜਿਹੜੇ ਹੈਗੇ ਆ ਉਹ ਉੱਭਰ ਕੇ ਸਾਹਮਣੇ ਆ ਰਹੇ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।